ਬਹੁਤ ਵਿਸ਼ਵਾਸ ਆ ਬਾਬਾ ਜੀ, ਸਾਰੇ ਕੰਮ ਬਣਾਉਂਦੇ ਆ। ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਦਿਲ ਲੱਗਦਾ, ਘਰ ਨੂੰ ਭੁੱਲ ਜਾਈਦਾ ਵਾ। ਬਹੁਤ ਵਧੀਆ ਲੱਗਦਾ ਜੀ।
ਅਸੀਂ ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਆਣਾ ਹੀ ਆਣਾ।
ਚਾਅ ਹੁੰਦਾ ਜਦੋਂ ਬੁੱਧਵਾਰ?
ਬੁੱਧਵਾਰ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ, ਜਾਣਾ ਜਾਣਾ, ਆਪਾਂ ਫੋਨ ਕਰਨੇ ਸ਼ੁਰੂ ਹੋ ਜਾਂਦੇ ਆ।
ਵਿਸ਼ਵਾਸ ਕਿੰਨਾ ਕੁ ਹੈ ਜੀ?
ਬਹੁਤ ਜ਼ਿਆਦਾ। ਇਹਦੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਜੀ, ਸਭ ਕੁਝ ਉਹੀ ਕਰਨ ਕਰਾਉਣ ਵਾਲਾ। ਤੇ ਮੇਰਾ ਨਾ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀਗਾ ਮੈਨੂੰ, ਫਿਰ ਮੇਰਾ ਫੇਸ ਵਿੰਗਾ ਹੋ ਗਿਆ ਸੀਗਾ ਤੇ ਮੈਂ ਬਹੁਤ ਪਰੇਸ਼ਾਨ ਸੀਗੀ। ਤੇ ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ ਵੀ ਮਾਲਕਾ ਮੇਰਾ ਫੇਸ ਠੀਕ ਕਰ ਦੇ, ਕਿਉਂਕਿ ਸਭ ਤੋਂ ਪਹਿਲਾਂ ਫੇਸ ਹੀ ਹਰ ਕੋਈ ਦੇਖਦਾ। ਮੈਂ ਬਿਲਕੁਲ ਦੇਖੋ ਤੁਹਾਡੇ ਸਾਹਮਣੇ ਤੰਦਰੁਸਤ ਹਾਂ, ਬਸ ਇਹੀ ਮੰਗਿਆ ਸੀ, ਤੰਦਰੁਸਤ।
ਠੀਕ ਹੋ ਗਿਆ।
ਹਾਂਜੀ, ਬਿਲਕੁਲ ਠੀਕ ਹੋ ਗਈ।
ਜਦੋਂ ਤੁਸੀਂ ਪਹਿਲੀ ਵਾਰੀ ਆਏ ਸੀ ਉਦੋਂ ਕਿਵੇਂ ਦਾ ਮਹਿਸੂਸ ਹੋਇਆ ਸੀ?
ਮੈਂ ਤਾਂ ਸਿਰਫ ਮੱਥਾ ਟੇਕ ਕੇ ਮੁੜਨਾ ਸੀ, ਪਰ ਮੇਰਾ ਇੰਨਾ ਮਨ ਲੱਗਿਆ ਮੈਂ ਸਾਰਾ ਦੁਪਹਿਰ ਇੱਥੇ ਹੀ ਕੱਟਿਆ। ਤੰਦਰੁਸਤੀ ਦਵੇ, ਹੋਰ ਕੁਝ ਨਹੀਂ ਚਾਹੀਦਾ, ਸਭ ਕੁਝ ਹੈਗਾ ਪਰਮਾਤਮਾ ਨੇ ਦਿੱਤਾ ਹੋਇਆ, ਤੰਦਰੁਸਤੀ ਚਾਹੀਦੀ, ਸਾਰਿਆਂ ਦਾ ਭਲਾ।
ਕੋਟ ਕੋਟ ਹੁਕਮੀ ਹੁਕਮ ਚਲਾਏ ਰਾਮ, ਨਾਨਕ ਲਿਖੇ ਵੇ ਪਰਵਾਰ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਮੂੰਹ ਕੇ ਬੋਲਨ ਬੋਲੀਏ ਜਿਸ ਧਰੇ ਪਿਆਰ। ਲੰਮੀ ਆਵੇ ਕਪੜਾ ਨਦਰੀ ਗੋਪ ਦਵਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਹਰ ਬੁੱਧਵਾਰ ਦੀ ਤਰ੍ਹਾਂ ਅੱਜ ਇੱਕ ਵਾਰ ਫਿਰ ਤੋਂ ਤੁਹਾਨੂੰ ਲੈ ਕੇ ਆਏ ਹਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਮਾਡਲ ਟਾਊਨ ਐਕਸਟੈਂਸ਼ਨ ਧੰਨ ਧੰਨ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਤੇ, ਜਿੱਥੇ ਅਸੀਂ ਹਰ ਬੁੱਧਵਾਰ ਪਹੁੰਚਦੇ ਹਾਂ, ਸੰਗਤਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹ ਚਮਤਕਾਰੀ ਜਗ੍ਹਾ ਹੈ ਜਿੱਥੇ ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਕਹਿੰਦੇ ਨੇ ਕਿ ਜੋ ਮੰਗਦੇ ਨੇ ਉਹ ਸਾਰੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਸੋ ਜਦੋਂ ਚੌਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਬਾਬਾ ਦੀਪ ਸਿੰਘ ਜੀ ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਇਹ ਬੋਲ ਨੇ ਜਿਹੜੇ ਸੰਗਤਾਂ ਦੇ ਮੂੰਹੋਂ ਆਮ ਸੁਣਨ ਨੂੰ ਮਿਲਦੇ ਨੇ। ਸੋ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸੰਗਤਾਂ ਦਾ ਆਉਣੀ ਜਾਣੀ ਜਿਹੜੀ ਉਹ ਲੱਗੀ ਹੋਈ ਹੈ। ਸਿਰਫ ਲੁਧਿਆਣਾ ਸ਼ਹਿਰ ਦੀ ਨਹੀਂ ਗੱਲ ਕਰ ਰਹੇ ਅਸੀਂ, ਬਠਿੰਡਾ, ਬਰਨਾਲਾ, ਮਾਨਸਾ, ਫਰੀਦਕੋਟ, ਦੂਰੋਂ ਦੂਰੋਂ ਸੰਗਤਾਂ ਨੇ ਜਿਹੜੀਆਂ ਨਤਮਸਤਕ ਹੁੰਦੀਆਂ ਨੇ। ਸੋ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ 'ਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਅ, ਕਿ ਰਸ਼ ਹੈ ਜਿਹੜਾ ਇਸ ਕਦਰ ਵਧਿਆ ਹੋਇਆ ਹੈ।
ਕਿ ਜਿਸ ਤਰੀਕੇ ਦੇ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕਾ
ਹਾਂਜੀ, ਸਤਿ ਸ਼੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ।
ਕਿੱਥੋਂ ਆਏ ਹੋ ਜੀ?
ਅਸੀਂ ਅਮਰਪੁਰੇ ਤੋਂ ਜੀ।
ਅਮਰਪੁਰੇ ਤੋਂ। ਤੁਸੀਂ ਕਿੱਥੋਂ ਆਏ?
ਅਮਰਪੁਰੇ ਤੋਂ।
ਅੱਛਾ, ਕਦੋਂ ਤੋਂ ਜੁੜੇ ਹੋ ਇੱਥੇ?
ਛੇ ਮਹੀਨੇ ਹੋ ਗਏ।
ਤੁਹਾਨੂੰ ਜੀ ਛੇ ਮਹੀਨੇ ਹੋ ਗਏ। ਇਕੱਠੇ ਹੀ ਆਉਂਦੇ ਹੋ?
ਹਾਂਜੀ ਹਾਂਜੀ।
ਅੱਛਾ, ਕਹਿੰਦੇ ਰਹਿਮਤਾਂ ਬੜੀਆਂ ਹੁੰਦੀਆਂ ਨੇ।
ਬਹੁਤ ਜ਼ਿਆਦਾ, ਸਭ ਕੁਝ ਹੀ ਮਿਲ ਰਿਹਾ ਹੈ।
ਹਾਂ, ਕੀ ਮੰਗਿਆ ਸੀ ਜੀ?
ਕੋਈ ਇੱਛਾ ਨਹੀਂ ਹੈ, ਬਸ ਸਭ ਕੁਝ ਮਿਲਦਾ ਵਾ, ਬਿਨਾਂ ਮੰਗੇ ਮਿਲਦਾ, ਫਿਰ ਇੱਛਾ ਕੀ ਰੱਖੀ ਹੈ ਬਾਬਾ ਜੀ ਅੱਗੇ।
ਤੁਹਾਨੂੰ ਕਿੰਨਾ ਕੁ ਵਿਸ਼ਵਾਸ ਹੈ ਜੀ?
ਵਿਸ਼ਵਾਸ ਹੈ, ਪਰਮਾਤਮਾ ਤੇ ਵਿਸ਼ਵਾਸ ਹੀ ਹੋਣਾ ਚਾਹੀਦਾ, ਹੋਰ ਕਾਹਦੇ ਤੋਂ ਨਾ।
ਅੱਛਾ, ਕਹਿੰਦੇ ਨਾ ਕਿਤੇ ਸੰਗਤਾਂ ਦੇ ਦਿਲ 'ਚ ਇਹ ਹੁੰਦਾ, ਜਿਵੇਂ ਅੱਜ ਸਵੇਰੇ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਮਨ 'ਚ ਆਇਆ ਨਹੀਂ ਵੀ ਅੱਜ ਨਹੀਂ ਜਾਣਾ?
ਨਹੀਂ, ਇਹ ਤਾਂ ਸਾਡੇ ਨਹੀਂ ਆਇਆ।
ਐ- ਨਹੀਂ, ਐਦਾਂ ਕੋਈ ਥੋਟਸ ਨਹੀਂ ਆਏ, ਕਿਉਂਕਿ ਪਤਾ ਸੀਗਾ ਕਿ ਬਾਬਾ ਜੀ ਨੇ ਆਪੇ ਲੈ ਕੇ ਹੀ ਜਾਣਾ ਹੈ, ਇਸ ਕਰਕੇ ਅਸੀਂ ਤਾਂ ਬੇਝਿਜਕ ਹੋ ਕੇ ਬਹੁਤ ਜ਼ਿਆਦਾ।
ਰਹਿਮਤਾਂ ਕਿੰਨੀਆਂ ਕੁ ਨੇ ਬਾਬਾ ਜੀ? ਪੂਰੀ ਕਿਰਪਾ ਕੀਤੀ?
ਪੂਰੀ ਕਿਰਪਾ।
ਅੱਛਾ, ਮੈਂ ਤਾਂ ਇਹ ਸੁਣਦੀ ਹੁੰਨੀ ਹਾਂ, ਕਹਿੰਦੇ ਜਦੋਂ ਅਸੀਂ ਕੁਝ ਮੰਗਦੇ ਆ ਨਾ, ਸਾਨੂੰ ਇਸ ਦਰ ਤੋਂ ਮਿਲ ਜਾਂਦਾ ਆ। ਤੁਸੀਂ ਕਦੇ ਮੰਗਿਆ ਸੀ ਜੀ?
ਮੰਗਿਆ ਵੀ ਹੈ, ਮਿਲ ਗਿਆ, ਮਿਲਿਆ ਵੀ ਪਰਮਾਤਮਾ ਹੀ ਦੇ ਜ਼ਰੂਰ। ਘਰ ਦੀਆਂ ਅ, ਖੁਸ਼ੀਆਂ ਮੰਗੀਆਂ, ਮਿਲੀਆਂ ਨੇ। ਹਾਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਤੋਂ ਹੀ ਆਏ ਹੋ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਹੋ ਗਿਆ, ਵਿੱਚ ਵਿੱਚ ਛੱਡ ਵੀ ਦਿੰਦੇ ਆ, ਵਿੱਚ ਵਿੱਚ ਆ ਜਾਂਦੇ ਆ।
ਫਿਰ ਵੀ ਛੇ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ?
ਹਾਂਜੀ, ਇੱਦਾਂ ਦਾ ਹੋ ਗਿਆ, ਸਾਲ ਹੋ ਗਿਆ ਇੱਦਾਂ ਤਾਂ। ਹਾਂਜੀ।
ਅੱਛਾ, ਕਿੰਨਾ ਕੁ ਵਿਸ਼ਵਾਸ ਹੈ ਜੀ?
ਬਹੁਤ ਵਿਸ਼ਵਾਸ ਹੈ।
ਕੁਛ ਮੰਗਿਆ ਸੀ ਇਸ ਦਰ ਤੋਂ?
ਹਾਂਜੀ, ਜੋ ਮੰਗਿਆ ਉਹੀ ਮਿਲਦਾ, ਜੋ ਮੰਗਿਆ ਉਹੀ ਮਿਲਿਆ।
ਕੀ ਮੰਗਿਆ ਸੀ?
ਘਰ ਦੀਆਂ ਪ੍ਰੋਬਲਮ, ਹਾਂਜੀ, ਬਹੁਤ ਹੋ ਜਾਂਦੀਆਂ ਪੂਰੀਆਂ।
ਕੀ ਪ੍ਰੋਬਲਮ ਸੀ ਆਂਟੀ?
ਕੋਈ ਹੁੰਦੀ ਹੈ, ਜਿਹੜੀ ਵੀ ਹੁੰਦੀ ਆ, ਉਹ ਪੂਰੀ ਹੋ ਜਾਂਦੀ ਆ।
ਪੂਰੀ ਹੋ ਜਾਂਦੀ।
ਹਾਂਜੀ।
ਸੋ ਵਿਸ਼ਵਾਸ ਕਿੰਨਾ ਕੁ?
ਬਹੁਤ ਵਿਸ਼ਵਾਸ ਹੈ, ਵਿਸ਼ਵਾਸ ਦੇ ਤੌਰ ਤੇ ਅੱਜ ਆਈ ਆ।
ਅੱਛਾ, ਜਦੋਂ ਨਾਗਾ ਪੈ ਜਾਂਦਾ, ਕਦੇ ਨਹੀਂ ਆਇਆ ਜਾਂਦਾ, ਫਿਰ ਦਿਲ ਨੂੰ ਕੁਛ ਹੁੰਦਾ ਨਹੀਂ?
ਹਾਂਜੀ, ਹੁੰਦਾ।
ਅਫਸੋਸ?
ਹਾਂਜੀ, ਸਰੀਰਕ ਤੌਰ ਤੇ ਨਹੀਂ ਨਾ ਮਤਲਬ ਇੰਨਾ ਹੁੰਦਾ, ਤੇ ਫਿਰ ਵੀ ਆਪਾਂ ਆਨੇ ਆ, ਕੋਸ਼ਿਸ਼ ਕਰਦੇ ਕਿ ਆਈਏ। ਮੈਂ ਕਿਹਾ ਗਰਮੀ ਤਾਂ ਸਾਰੇ ਕਿਤੇ ਹੀ ਲੱਗਦੀ ਹੈ, ਇੱਥੇ ਵੀ ਲੱਗਦੀ ਹੈ, ਉੱਥੇ ਵੀ ਲੱਗਦੀ ਹੈ।
ਹਾਂ, ਜਿਵੇਂ ਅੱਜ ਸਵੇਰੇ ਮੀਂਹ ਪੈ ਰਿਹਾ ਸੀ, ਲੱਗਦਾ ਸੀਗਾ ਕਿ ਮੀਂਹ ਕਰਕੇ ਜਾ ਨਹੀਂ ਹੋਣਾ?
ਨਹੀਂ ਨਹੀਂ, ਮੈਂ ਕਿਹਾ ਸੀ ਜਿੱਦਾਂ ਮਰਜ਼ੀ ਜਾਣਾ ਜਾਣਾ।
ਜਾਣਾ ਹੀ ਜਾਣਾ।
ਹਾਂਜੀ, ਜਾਣਾ।
ਠੀਕ ਹੈ ਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਜੀ?
ਅਸੀਂ ਤਾਜਪੁਰ ਰੋਡ ਤੋਂ ਆਏ ਹਾਂ ਜੀ।
ਤੁਸੀਂ ਜੀ?
ਇੱਥੇ ਹੀ ਆਏ ਕੋਲੇ ਕੋਲੇ।
ਕਦੋਂ ਤੋਂ ਆਏ ਹੋ ਇੱਥੇ, ਕਦੋਂ ਤੋਂ ਜੁੜੇ ਹੋ?
ਪਹਿਲੀ ਵਾਰ, ਅੱਗੇ ਇੱਕ ਦਿਨ ਆਪਣੀ ਬਹੂ ਨਾਲ ਆਈ ਸੀ, ਅੱਜ ਦੂਜੀ ਵਾਰ ਜਾ ਦੂਜੀ ਵਾਰ ਆਏ।
ਤੁਸੀਂ ਜੀ?
ਮੈਂ ਪਹਿਲੀ ਦਫਾ ਆਈ।
ਅੱਛਾ, ਪਹਿਲੀ ਵਾਰੀ ਆਏ ਹੋ, ਕੀ ਮਨ ਚ ਕਿੰਨੀ ਕੁ ਉਤਸ਼ਾਹ ਆ, ਕਿੰਨਾ ਕੁ ਦਿਲ ਕਰਦਾ ਸੀ ਆਉਣ ਨੂੰ?
ਸੰਗਤ ਦੇਖ ਕੇ ਬਹੁਤ ਖੁਸ਼ ਹੁੰਦੇ ਆ ਵੀ ਬਹੁਤ ਖੁਸ਼ ਆ ਸੰਗਤ, ਪਹਿਲੀ ਵਾਰ ਆਈ ਆ। ਹੋਰ
ਬੜਾ ਸੋਹਣਾ ਲੱਗਿਆ। ਹਾਂ, ਬਹੁਤ ਸੋਹਣਾ ਲੱਗਿਆ।
ਬੜਾ ਦਿਲ ਲੱਗਦਾ ਕਿ ਜਦੋਂ ਸੰਗਤ।
ਹਾਂਜੀ ਹਾਂਜੀ।
ਵਾਰ ਲੈ ਕੇ ਆਈ ਹਾਂ ਮੈਂ।
ਅੱਛਾ, ਵਿਸ਼ਵਾਸ ਕਿੰਨਾ ਕੁ ਹੈ ਜੀ?
ਬਹੁਤ ਹੀ ਵਿਸ਼ਵਾਸ ਹੈ।
ਅੱਛਾ, ਕਹਿੰਦੇ ਇਸ ਜਗ੍ਹਾ ਤੋਂ ਅਸੀਂ ਕੁਝ ਮੰਗਦੇ ਆ, ਸਾਨੂੰ ਮਿਲ ਜਾਂਦਾ।
ਮਿਲ ਜਾਂਦਾ ਜੀ, ਹਾਂਜੀ, ਮਿਲਦਾ ਹੋਊਗਾ ਤਾਂ ਹੀ ਸੰਗਤ ਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਭੈਣੇ?
ਅਸੀਂ ਹੰਬੜਾ ਰੋਡ ਤੋਂ ਆਏ ਜੀ, ਪਿੰਡ, ਹਾਂ, ਪਿੰਡ ਤਲਵਾੜੇ ਤੋਂ।
ਠੀਕ ਹੈ, ਹਰ ਬੁੱਧਵਾਰ ਆਉਂਦੇ ਹੋ ਜੀ?
ਹਾਂਜੀ, ਤਕਰੀਬਨ ਹਰ ਬੁੱਧਵਾਰ ਹੀ ਆਉਂਦੇ ਆ।
ਕਿੰਨਾ ਟਾਈਮ ਹੋ ਗਿਆ?
ਮੈਨੂੰ ਤਾਂ ਇਹ ਮਹੀਨਾ ਕੀ ਹੋਇਆ।
ਮਹੀਨਾ ਕੁ।
ਹਾਂਜੀ ਹਾਂਜੀ।
ਅੱਛਾ, ਵਿਸ਼ਵਾਸ ਕਿੰਨਾ ਕੁ ਹੈ ਜੀ?
ਬਹੁਤ ਜ਼ਿਆਦਾ, ਇਹਦੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਜੀ, ਸਭ ਕੁਝ ਉਹੀ ਕਰਨ ਕਰਾਉਣ ਵਾਲਾ। ਹਾਂਜੀ।
ਅੱਛਾ, ਕਿਵੇਂ ਪਤਾ ਲੱਗਿਆ ਸੀਗਾ ਕਿ ਬਾਬਾ ਦੀਪ ਸਿੰਘ ਜੀ ਦੇ ਆਪਾਂ ਲੜ ਲੱਗ ਜੀਏ ਹੁਣ?
ਮੇਰੀ ਐਕਚੁਅਲੀ ਇੱਕ ਫਰੈਂਡ ਸੀਗੀ, ਉਹ ਆ ਰਹੀ ਸੀ, ਉਹਦੀਆਂ ਕਾਫੀ ਪ੍ਰੋਬਲਮਾਂ ਸੀ ਘਰ 'ਚ ਤੇ ਉਹਦੇ ਸੋਲਵ ਹੋ ਰਹੀਆਂ ਸੀਗੀਆਂ। ਤੇ ਚਲੋ ਮੈਂ ਥੋੜੀ ਫਿਜ਼ੀਕਲੀ ਥੋੜੀ ਸੀਗੀ ਤੇ ਉਸ ਚੱਕਰ 'ਚ ਮੈਂ ਕਿਹਾ ਮੇਰੀ ਮਾਲਕ ਮੈਨੂੰ ਬਸ ਮੇਰੀ ਤੰਦਰੁਸਤੀ ਦੇਵੇ, ਹੋਰ ਕੁਝ ਨਹੀਂ ਚਾਹੀਦਾ, ਸਭ ਕੁਝ ਹੈਗਾ ਪਰਮਾਤਮਾ ਨੇ ਦਿੱਤਾ ਹੋਇਆ, ਤੰਦਰੁਸਤੀ ਚਾਹੀਦੀ, ਸਾਰਿਆਂ ਦਾ ਭਲਾ। ਹਾਂਜੀ, ਬਸ ਇਹੀ ਮੰਗਦੇ ਆ।
ਤੇ ਅ, ਜਦੋਂ ਤੁਸੀਂ ਪਹਿਲੀ ਵਾਰੀ ਆਏ ਸੀ ਉਦੋਂ ਕਿਵੇਂ ਦਾ ਮਹਿਸੂਸ ਹੋਇਆ ਸੀ?
ਮੈਂ ਤਾਂ ਸਿਰਫ ਮੱਥਾ ਟੇਕ ਕੇ ਮੁੜਨਾ ਸੀ, ਪਰ ਮੇਰਾ ਇੰਨਾ ਮਨ ਲੱਗਿਆ ਮੈਂ ਸਾਰਾ ਦੁਪਹਿਰ ਇੱਥੇ ਹੀ ਕੱਟਿਆ। ਰਸ਼ ਵੀ ਬੜਾ ਸੀਗਾ, ਗਰਮੀ ਬਹੁਤ ਸੀਗੀ ਤੇ ਬਹੁਤ ਵਧੀਆ ਲੱਗਿਆ। ਬਹੁਤ
ਅੱਛਾ ਭੈਣੇ, ਜਿਵੇਂ ਆਉਂਦੇ ਹੋ ਗਰਮੀ ਲੱਗਦੀ ਆ, ਕਦੇ ਦਿਲ ਨਹੀਂ ਕੀਤਾ ਵੀ ਉੱਠ ਕੇ ਚੱਲ ਜਾਈਏ?
ਨਹੀਂ ਨਹੀਂ ਨਹੀਂ, ਗਰਮੀ ਪਤਾ ਹੀ ਨਹੀਂ ਲੱਗਦਾ ਹੈਗਾ।
ਅੱਜ ਸਵੇਰੇ ਬੜਾ ਮੀਂਹ ਪੈ ਰਿਹਾ ਸੀਗਾ।
ਹਾਂਜੀ ਹਾਂਜੀ।
ਕਦੇ ਸੋਚਿਆ ਵੀ ਯਾਰ ਅੱਜ ਮੀਂਹ ਪੈ ਰਿਹਾ, ਅੱਜ ਨਹੀਂ ਜਾਇਆ ਜਾਣਾ?
ਨਹੀਂ, ਜਾਣਾ ਹੈ, ਜਾਣਾ ਹੈ, ਕੋਈ ਗੱਲ ਨਹੀਂ।
ਇੰਨੀ ਐਕਸਾਈਟਮੈਂਟ।
ਹਾਂਜੀ ਹਾਂਜੀ, ਕੋਈ ਨਹੀਂ, ਬਾਰਿਸ਼ ਤਾਂ ਫੇਰ ਇੰਨਾ ਵੀ ਨਹੀਂ ਹੈਗਾ, ਘਰੋਂ ਨਿਕਲਾਂਗੇ ਤੇ ਪਹੁੰਚ ਹੀ ਜਾਂਦਾ ਬੰਦਾ।
ਵਿਸ਼ਵਾਸ ਕਿੰਨਾ ਕੁ ਭੈਣੇ?
ਬਹੁਤ ਵਧੀਆ।
ਹੁਣ ਤੱਕ ਜੋ ਮੰਗਿਆ ਜਿਸ ਦਰ ਤੋਂ ਮਿਲਿਆ?
ਸਭ ਕੁਝ ਮਿਲ ਰਿਹਾ ਜੀ, ਮਿਲ ਰਿਹਾ, ਬੇਅੰਤ ਮਿਲ ਰਿਹਾ ਹੈ।
ਕੀ ਮੰਗਿਆ ਸੀ, ਕੋਈ ਇੱਛਾ ਦਿਲ 'ਚ ਸੀ?
ਮੈਂ ਦੇਖੋ, ਪਹਿਲਾਂ ਤਾਂ ਮੇਰੇ ਨਾ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀਗਾ ਮੈਨੂੰ, ਫਿਰ ਮੇਰਾ ਫੇਸ ਵਿੰਗਾ ਹੋ ਗਿਆ ਸੀਗਾ ਤੇ ਮੈਂ ਬਹੁਤ ਪਰੇਸ਼ਾਨ ਸੀਗੀ ਤੇ ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ ਵੀ ਮਾਲਕਾ ਮੇਰਾ ਫੇਸ ਠੀਕ ਕਰ ਦੇ, ਕਿਉਂਕਿ ਸਭ ਤੋਂ ਪਹਿਲਾਂ ਫੇਸ ਹੀ ਹਰ ਕੋਈ ਦੇਖਦਾ। ਮੈਂ ਬਿਲਕੁਲ ਦੇਖੋ ਤੁਹਾਡੇ ਸਾਹਮਣੇ ਤੰਦਰੁਸਤ ਹਾਂ, ਬਸ ਇਹੀ ਮੰਗਿਆ ਸੀ, ਤੰਦਰੁਸਤ।
ਠੀਕ ਹੋ ਗਿਆ।
ਹਾਂਜੀ, ਬਿਲਕੁਲ ਠੀਕ ਹੋ ਗਈ।
ਰੱਬ ਕਰੇ ਇਦਾਂ ਹੀ ਤੁਹਾਡੇ ਤੇ ਕਿਰਪਾ ਬਣਦੀ ਰਵੇ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਪਹਿਲੀ ਵਾਰੀ ਆਏ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ। ਨਹੀਂ, ਦੂਜੀ ਵਾਰੀ।
ਕਿੱਥੋਂ ਆਏ ਹੋ ਭੈਣੇ?
ਲਾਲ ਕਲਾਂ ਤੋਂ ਆਇਆ ਮੈਮ।
ਹਾਂਜੀ?
ਲਾਲ ਕਲਾਂ ਤੋਂ ਆਇਆ ਮੈਮ।
ਲਾਲ ਕਲਾਂ ਤੋਂ ਆਏ ਆ। ਅੱਛਾ, ਕਿਹਨੇ ਦੱਸਿਆ ਸੀ ਕਿ ਆਪਾਂ ਇਸ ਦਰ ਤੇ ਜਾਈਏ?
ਆ ਮੇਰੀ ਫਰੈਂਡ ਸੀਗੀ ਮੈਮ, ਉਹਨਾਂ ਦੀ ਹਰੇਕ ਵਿਸ਼ ਪੂਰੀ ਹੁੰਦੀ ਆ, ਤਾਂ ਕਰਕੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਥੇ ਆਇਓ। ਤੇ ਇਹਨਾਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਨਾ, ਤਾਂ ਕਰਕੇ ਫਿਰ ਇਹ ਇੱਥੇ ਆਏ ਨੇਗੇ।
ਤੁਹਾਡੇ ਮਦਰ ਨੇ ਜੀ?
ਨਹੀਂ, ਮੇਰੇ ਚਾਚੀ ਜੀ ਨੇ।
ਚਾਚੀ ਜੀ ਨੇ। ਡਿਪਰੈਸ਼ਨ ਦੀ ਪ੍ਰੋਬਲਮ ਆ ਭੈਣੇ?
ਹਾਂਜੀ।
ਅੱਛਾ, ਫਿਰ ਲੱਗਦਾ ਹੀ ਵੀ ਇਸ ਦਰ ਤੇ ਆ ਕੇ ਵਿਸ਼ਵਾਸ ਕਰਕੇ?
ਹਾਂਜੀ ਹਾਂਜੀ।
ਜਦੋਂ ਪਹਿਲਾ ਚੌਪਹਿਰਾ ਸਾਹਿਬ ਕੱਟਿਆ ਸੀ ਕੀ ਮਹਿਸੂਸ ਹੋਇਆ ਸੀ?
ਅਸੀਂ ਮਤਲਬ ਕਿ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਆ।
ਅੱਛਾ ਜੀ, ਬਹਿੰਦੇ ਨਹੀਂ ਹੈਗੇ ਇੱਥੇ?
ਬਹਿੰਦੇ ਨਹੀਂ ਹੈਗੇ।
ਹਾਂ, ਲੱਗਦਾ ਜੇ ਸੰਗਤਾਂ 'ਚ ਬੈਠੋਗੇ ਬਾਬਾ ਜੀ ਦੁੱਖ ਕੱਟ ਦੇਣਗੇ?
ਹਾਂਜੀ, ਕੱਟ ਦੇਣਗੇ ਜੀ।
ਅੱਛਾ, ਵਿਸ਼ਵਾਸ ਕਿੰਨਾ ਕੁ ਭੈਣੇ?
ਬਹੁਤ ਵਿਸ਼ਵਾਸ ਆ।
ਵਿਸ਼ਵਾਸ ਆ, ਪੂਰਾ ਪੂਰਾ ਵਿਸ਼ਵਾਸ।
ਅੱਛਾ, ਹਰ ਬੁੱਧਵਾਰ ਆ ਕੇ ਮੱਥਾ ਟੇਕੋਗੇ, ਬਾਬਾ ਜੀ ਨੇ ਦੁੱਖ ਕੱਟ ਦੇਣੇ ਨੇ ਸਾਰੇ। ਅਹ ਫਿਰ ਕਹਿੰਦੇ ਹੁੰਦੇ ਨਾ ਜਦੋਂ ਸਾਨੂੰ ਕਿਸੇ ਚੀਜ਼ ਦਾ ਕੋਈ ਲਾਲਚ ਹੁੰਦਾ ਹੈ ਅਸੀਂ ਉਦੋਂ ਹੀ ਆਉਂਦੇ ਆ, ਜੇ ਬਾਬਾ ਜੀ ਨੇ ਦੁੱਖ ਕੱਟ ਤੇ ਫਿਰ ਵੀ ਆਉਂਗੇ?
ਹਾਂਜੀ।
ਹਾਂਜੀ, ਆਵਾਂਗੇ।
ਫਿਰ ਵੀ ਆਵਾਂਗੇ, ਆਉਂਦੇ ਰਹਾਂਗੇ ਬਾਬਾ ਜੀ ਦੇ ਦਰ ਤੇ।
ਮੀਂਹ ਹੋਵੇ, ਛਾਂ ਹੋਵੇ, ਧੁੱਪ ਹੋਵੇ।
ਹਾਂ।
ਹਾਂਜੀ ਹਾਂਜੀ, ਆਵਾਂਗੇ ਜੀ।
ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਤਾਜਪੁਰ ਰੋਡ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ?
ਸਾਨੂੰ ਚਾਰ ਮਹੀਨੇ ਹੋ ਗਏ ਆਂਦਿਆਂ।
ਮਹੀਨੇ ਹੋ ਗਏ।
ਹਾਂਜੀ।
ਕਿੰਨਾ ਕੁ ਵਿਸ਼ਵਾਸ?
ਬਹੁਤ ਵਿਸ਼ਵਾਸ ਆ ਬਾਬਾ ਜੀ, ਸਾਰੇ ਕੰਮ ਬਣਾਉਂਦੇ ਆ, ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਦਿਲ ਲੱਗਦਾ, ਘਰ ਨੂੰ ਭੁੱਲ ਜਾਈਦਾ ਵਾ, ਬਹੁਤ ਵਧੀਆ ਲੱਗਦਾ ਜੀ।
ਅੱਛਾ ਭੈਣੇ, ਕਹਿੰਦੇ ਚਮਤਕਾਰੀ ਗੁਰਦੁਆਰਾ ਵੀ ਆ।
ਹਾਂ ਹਾਂਜੀ, ਚਮਤਕਾਰੀ ਤੇ ਲੋਕਾਂ ਦੇ ਕੰਮ ਬਣਦੇ ਆ, ਜੋ ਸੋਚ ਕੇ ਘਰੇ ਆਉਂਦੇ ਉਹ ਪੂਰਾ ਕਰਦੇ ਬਾਬਾ ਜੀ, ਇਹੀ ਬਾਬਾ ਜੀ ਤੇ ਵਿਸ਼ਵਾਸ ਆ ਬਹੁਤ ਬਹੁਤ।
ਤੁਸੀਂ ਕੁਝ ਮੰਗਿਆ ਸੀ ਭੈਣੇ?
ਹਾਂਜੀ, ਮੈਂ ਮੰਗਿਆ ਸੀ ਵੀ ਮੇਰੇ ਮਕਾਨ ਦਾ ਥੋੜਾ ਜਿਹਾ ਬੇਟੇ ਤੇ ਕਰਜ਼ਾ ਲਿਆ ਹੋਇਆ ਸੀਗਾ, ਵੀ ਕਰਜ਼ਾ ਉਤਰ ਜਾਵੇ। ਬਾਬਾ ਜੀ ਨੇ ਸੋ ਸਾਡੇ ਮਕਾਨ ਦਾ ਹੱਲ ਕੱਢਿਆ, ਕਰਜ਼ਾ ਉਤਰੂਗਾ ਬੇਟੇ ਦਾ। ਬਸ ਇਹੀ ਬਾਬਾ ਜੀ ਤੇ ਬਹੁਤ ਵਿਸ਼ਵਾਸ ਆ।
ਨਹੀਂ, ਹੁਣ ਗਰਮੀ ਨਹੀਂ ਲੱਗਦੀ, ਠੰਡ ਨਹੀਂ?
ਗਰਮੀ ਨਹੀਂ ਲੱਗਦੀ, ਬਿਲਕੁਲ ਨਹੀਂ ਗਰਮੀ, ਨਾ ਧੁੱਪ ਨਾ ਮੀਂਹ ਲੱਗਦਾ, ਕੋਈ ਗਰਮੀ ਨਹੀਂ ਲੱਗਦੀ ਇੱਥੇ।
ਕਿਉਂਕਿ ਸਵੇਰੇ ਤਾਂ ਮੀਂਹ ਬੜਾ ਪੈ ਰਿਹਾ ਸੀ, ਲੱਗਦਾ
ਤਾਂ ਵੀ ਸਾਨੂੰ ਤਾਂ ਵੀ ਸੋਚਿਆ ਸੀ ਅਸੀਂ ਆਵਾਂਗੇ ਹੀ ਆਵਾਂਗੇ, ਚਾਹੇ ਮੀਂਹ ਹਾਂ, ਨਹੀਂ ਨਹੀਂ, ਤਾਂ ਵੀ ਅਸੀਂ ਆਪਣੀ ਹਾਜ਼ਰੀ ਭਰ ਕੇ ਹੀ ਜਾਵਾਂਗੇ।
ਕਿਉਂਕਿ ਹੁਣ ਵੀ ਬੱਦਲ ਹੋਏ ਪਏ ਨੇ। ਪੂਰਾ ਚੁਪਹਿਰਾ ਸਾਹਿਬ ਕੱਟ?
ਹਾਂ, ਪੂਰਾ ਕੱਟ ਕੇ ਜਾਂਦੇ ਚੁਪਹਿਰਾ।
ਅਸੀਂ ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਆਣਾ ਹੀ ਆਣਾ। ਹਾਂ।
ਕਿੰਨੀਆਂ ਕੁ ਰਹਿਮਤਾਂ ਨੇ ਭੈਣੇ?
ਹਾਂਜੀ, ਮਿਲ ਰਹੀਆਂ ਹੋਣਗੀਆਂ ਪੂਰੀਆਂ, ਕੁਝ ਹੋ ਗਈਆਂ, ਕੁਝ ਹੋਣਗੀਆਂ ਪੂਰੀਆਂ।
ਵਿਸ਼ਵਾਸ ਆ?
ਹਾਂ, ਵਿਸ਼ਵਾਸ ਹੈ ਸਾਨੂੰ ਬਾਬਾ।
ਕਹਿੰਦੇ ਆਪਣੇ ਪਿਓ ਤੇ ਵਿਸ਼ਵਾਸ ਹੋਣਾ ਚਾਹੀਦਾ ਸਾਰੇ ਕੰਮ।
ਵਿਸ਼ਵਾਸ ਹੈ ਸਾਨੂੰ ਉਹਨਾਂ ਤੇ, ਵਿਸ਼ਵਾਸ ਤੇ ਹੀ ਚੱਲ ਰਹੇ ਹਾਂ।
ਅੱਛਾ ਭੈਣੇ, ਚਾਅ ਹੁੰਦਾ ਜਦੋਂ ਬੁੱਧਵਾਰ ਆਉਂਦਾ?
ਬੁੱਧਵਾਰ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ, ਜਾਣਾ ਜਾਣਾ, ਆਪਾਂ ਫੋਨ ਕਰਨੇ ਸ਼ੁਰੂ ਹੋ ਜਾਂਦੇ ਆ ਤਾਂ ਵਿਹਲੇ ਹੋ ਗਏ, ਹੋ ਗਏ ਵਿਹਲੇ, ਹਾਂਜੀ ਹੋ ਗਏ ਵਿਹਲੇ ਜੀ।
ਕੰਮ ਵੀ ਮਿੰਟਾਂ 'ਚ
ਨਿਬੜ ਜਾਂਦਾ ਜੀ, ਨਿਬੜ ਜਾਂਦਾ, ਉੱਦਾਂ ਬਾਰਾਂ ਵੱਜ ਜਾਂਦੇ ਆ
ਜਦੋਂ ਚਾਅ ਹੁੰਦਾ ਮਨ 'ਚ।
ਹਾਂਜੀ।
ਠੀਕ ਆ ਭੈਣੇ, ਠੀਕ ਆ।